Jalandhar ਦੇ ਥਾਣਾ ਬਸਤੀ ਬਾਬਾ ਖੇਲ ਇਲਾਕੇ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਗੁਆਂਢੀ ਦੇ ਘਰ ਤੋਂ 13 ਸਾਲਾ ਮਾਸੂਮ ਜਵਾਕੜੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਕੁੜੀ ਦੇ ਨਾਲ ਪਹਿਲਾਂ ਦੁਸ਼ਕਰਮ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਤਾ ਲੱਗਦਿਆਂ ਹੀ ਸਾਰਾ ਇਲਾਕਾ ਇਕੱਠਾ ਹੋ ਜਾਂਦਾ ਹੈ ਤੇ ਦੋਸ਼ੀ ਦਾ ਜੰਮ ਕੇ ਕੁਟਾਪਾ ਚਾੜ੍ਹਿਆ ਗਿਆ। ਦੱਸਿਆ ਜਾ ਰਿਹਾ ਹੈ ਕਿ 13 ਸਾਲਾ ਇਹ ਮਾਸੂਮ ਜਵਾਕੜੀ, ਜਿਸ ਨੂੰ ਕਿ ਗੁਆਂਢ ਦੇ ਵਿੱਚ ਰਹਿੰਦਾ ਸ਼ਖਸ ਆਪਣੇ ਘਰ ਲੈ ਗਿਆ ਤੇ ਉਸ ਦੇ ਨਾਲ ਘਿਨਾਉਣੇ ਕਾਰੇ ਨੂੰ ਅੰਜਾਮ ਦੇਣ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿਸ ਤੋਂ ਬਾਅਦ ਦੇਰ ਰਾਤ ਤੱਕ ਇਲਾਕੇ ਦੇ ਵਿੱਚ ਹੜਕੰਪ ਮਚਿਆ ਰਿਹਾ ਹੈ ਤੇ ਬੱਚੀ ਦੇ ਘਰ ਨਾ ਪਹੁੰਚਣ ਤੇ ਜਦ ਸੀਸੀਟੀਵੀ ਚੈੱਕ ਕੀਤੀ ਗਈ ਹੈ ਤਾਂ ਜਾ ਕੇ ਕਿਤੇ ਖੁਲਾਸਾ ਹੋਇਆ ਤੇ ਦੇਰ ਰਾਤ 1 ਵਜੇ ਦੇ ਕਰੀਬ ਬੱਚੀ ਨੂੰ ਬਾਥਰੂਮ ਦੇ ਵਿੱਚੋਂ ਬਰਾਮਦ ਕੀਤਾ ਗਿਆ ਤਾਂ ਪਰਿਵਾਰ ਨੇ ਦੁਸ਼ਕਰਮ ਕਰਕੇ ਕਤਲ ਕੀਤੇ ਜਾਣ ਦਾ ਸ਼ੱਕ ਜ਼ਾਹਰ ਕੀਤਾ ਹੈ। ਹਾਲਾਂਕਿ ਹੰਗਾਮਾ ਹੁੰਦਾ ਵੇਖ ਕੇ ਪੁਲਿਸ ਦੇ ਵੱਲੋਂ ਉਕਤ ਦੋਸ਼ੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਪਰ ਦੱਸ ਦਈਏ ਕਿ ਉੱਥੇ ਲੋਕਾਂ ਦੇ ਵੱਲੋਂ ਉਕਤ ਜਿਹੜਾ ਵਿਅਕਤੀ ਹੈ ਉਸ ਦਾ ਜੰਮ ਕੇ ਕੁਟਾਪਾ ਵੀ ਚਾੜ੍ਹਿਆ ਗਿਆ ਤੇ ਸਥਿਤੀ ਤਣਾਅਪੂਰਨ ਹੁੰਦੀ ਵੇਖ ਕੇ ਪੁਲਿਸ ਉਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਥਾਣੇ ਲੈ ਕੇ ਗਈ ਹੈ।
ਮੇਰੀ ਭਤੀਜੀ ਸਕੀ, ਪੁਲਿਸ ਕੀ ਕਰੇਗੀ?
ਭਾਜੀ, ਇੱਕ 5 ਸਾਲ ਦੇ ਬੱਚੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ, ਕੀ ਲੱਗਦਾ ਤੁਹਾਨੂੰ ਇਨਸਾਫ ਮਿਲੇਗਾ?
ਘੰਟਾ ਇਨਸਾਫ ਕਰ ਲਿਆ ਇਹ ਮਾਨ ਸਰਕਾਰ ਖਤਮ ਕਰ ਦੇਣਾ।
ਇਹਨਾਂ ਦੇ ਇੱਕ ਸਾਲ ਪਹਿਲੇ ਜਿਹੜੀ ਲੜਕੀ ਹੈ, ਉਹਦੇ ਫਾਦਰ ਦੀ ਡੈਥ ਹੋਈ ਹੈ ਤੇ ਅੱਜ ਇਸ ਨਿਕੰਮੇ ਆਦਮੀ ਨੇ ਇਨਸਾਨੀਅਤ ਨੂੰ ਸ਼ਰਮਸ਼ਾਰ ਕੀਤਾ। ਅੱਜ ਜਿਹੜੀ ਨਾਬਾਲਗ ਬੇਟੀ ਹੈ, ਸਾਡੀ ਧੀ ਹੈ।
ਬਹੁਤ ਵੱਡੀ ਗਲਤੀ ਕੀਤੀ ਹੋਈ ਹੈ, ਇਹ ਵਿਭਾਗ ਦੇਣਾ ਚਾਹੀਦਾ।
ਸੰਧੂ ਜੀ, ਸਵਾਲ ਬਹੁਤ ਵੱਡੇ ਆ ਰਹੇ। ਇਸ ਬੰਦੇ ਨੂੰ ਪਹਿਲਾਂ ਪ੍ਰਸ਼ਾਸਨ ਗਿਆ, ਚੈੱਕ ਕੀਤਾ ਗਿਆ, ਪ੍ਰਸ਼ਾਸਨ ਉਦੋਂ ਹੀ ਚੈੱਕ ਕਰ ਲੈਂਦਾ, ਅੱਜ ਨੂੰ ਇੰਨਾ ਵੱਡਾ ਹਾਦਸਾ ਨਾ ਹੁੰਦਾ।
ਸਰ, ਅੱਜ ਮੈਨੂੰ ਦੁੱਖ ਆ, ਮੇਰੀ ਧੀ ਵਰਗੀ।
ਭਾਈ, ਇੱਕ 5 ਭਾਈ ਸਰਦਾਰ ਜੀ, ਛੋਟਾ ਸਵਾਲ ਹੈ, ਇੱਕ 5 ਸਾਲ ਦੇ ਬੱਚੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ, ਕੀ ਲੱਗਦਾ ਤੁਹਾਡੀ ਭਤੀਜੀ ਨੂੰ ਇਨਸਾਫ
ਪਹਿਲਾਂ ਵੀ ਮੇਰਾ ਚੋਦ ਮਰ ਗਈ ਹੈ, ਭਗਵਾਨ ਤੇ ਇਹ ਬੜੇ ਦੁੱਖ ਦੀ ਘੜੀ ਆ।
ਪੁਲਿਸ ਕੀ ਚੈੱਕ ਕਰਕੇ ਗਈ?
ਤੇ ਮੈਡਮ, ਉਸ ਵੇਲੇ ਇਕੱਲਾ ਮੁਲਾਜ਼ਮ ਅੰਦਰ ਗਿਆ ਸੀ ਤੇ ਦੋ ਮੁਲਾਜ਼ਮ ਨੂੰ ਲੜਕੀ ਦਿਖੀ ਨਹੀਂ ਕਮਰੇ ਦੇ ਵਿੱਚ।
ਨਹੀਂ ਪੁੱਛੋ ਉਹਨਾਂ ਨੂੰ ਕਿਉਂ ਨਹੀਂ ਦਿਖੀ? ਉੱਥੇ ਹੀ ਲੱਭੀ ਲਾਸ਼, ਕੁੜੀ ਉੱਥੇ ਹੀ ਲੱਭੀ। ਕਿਉਂ ਨਹੀਂ ਪਹਿਲਾਂ ਕੁੜੀ ਲੱਭੀ ਗਈ? ਕੁੜੀ ਲੱਭੀ ਨਹੀਂ ਗਈ। ਪਹਿਲਾਂ ਕਿਉਂ ਨਹੀਂ ਕੁੜੀ ਲੱਭੀ ਗਈ?
ਉੱਥੇ ਫਾਂਸੀ ਨਹੀਂ ਹੁੰਦੀ। ਮੈਮ, ਕਿਵੇਂ ਦੇਖਦੇ ਹੋ ਆਰੋਪੀ ਨੂੰ ਪੁਲਿਸ ਲੈ ਗਈ ਆ, ਲੜਕੀ ਨੂੰ ਇੱਥੇ ਡੈਡ ਬੋਡੀ
ਲਾਈਟ
ਚੱਕ ਕੇ ਲੈ ਗਏ, ਜਿੱਥੋਂ ਆਈ ਹੈ ਪੁਲਿਸ ਨੂੰ ਇੱਥੇ ਮਾਰਨਾ। ਮੇਰੀ ਗੱਲ ਸੁਣੋ, ਪੁਲਿਸ ਚੈੱਕ ਕਰਕੇ ਗਈ ਹੈ, ਕੁੜੀ ਉੱਥੇ ਹੀ ਲੱਭੀ ਹੈ। ਕੀ ਚੈੱਕ ਕਰਕੇ ਗਈ ਹੈ?
ਦੇ ਹਵਾਲੇ ਕਰਨਾ ਚਾਹੀਦਾ।
ਕੀ ਕੀਤਾ ਉਹਨਾਂ ਨੇ?
ਲੈ ਕੇ ਜਾਣ ਵਾਲੇ।
ਹਾਂਜੀ।
ਮੇਰੀ ਗੱਲ ਸੁਣੋ ਨੀਨੂ ਜੀ, ਮੇਰੀ ਗੱਲ ਸੁਣੋ, ਪ੍ਰਸ਼ਾਸਨ ਨੂੰ
ਮਾਰਨ ਨੂੰ ਆਪਾਂ ਨੂੰ ਮਾਰ ਸਕਦੇ ਆ, ਆਪਾਂ ਕਾਨੂੰਨ ਹੱਥ 'ਚ ਲੈਣਾ।
ਤੁਸੀਂ ਭਾਈ, ਇੱਕ ਮਿੰਟ।
ਲੈ ਲਾਂਗੇ, ਲੈ ਲਾਂਗੇ।
ਇਹ ਸਾਰੇ ਗਲੀ ਮਹੱਲੇ
ਮੈਂ ਖੜਾ ਹਾਂ ਭਾਈ, ਮੈਨੂੰ ਆਪਣੇ ਬੱਚੇ ਦੀ ਕਸਮ ਲੱਗੇ, ਮੇਰੇ ਛੋਟੇ ਛੋਟੇ ਬੱਚੇ ਆ।
ਯਾਰ ਤੁਸੀਂ
ਭਾਈ, ਮੈਂ ਲੈ ਲਾਂਗਾ, ਲੈ ਲਾਂਗੇ, ਲੈ ਲਾਂਗੇ। ਕਾਨੂੰਨ ਦਾ ਕਾਨੂੰਨ ਹੀ ਹੈ।
ਸਿਆਣੇ ਵਾਲੇ ਤੁਹਾਡੇ ਤੇ ਕਾਰਵਾਈ ਜ਼ਰੂਰ ਕਰਾਣੀ ਹੈ। ਇੱਕ ਮਰ ਗਿਆ, ਤੁਸੀਂ ਆਪ ਅੰਦਰ ਵੜ ਜਾਣਾ।
ਆਖਰ ਪਰ ਸਭ ਤੋਂ ਵੱਡੀ ਗਲਤੀ, ਜਦੋਂ ਪੁਲਿਸ ਚੈੱਕ ਕਰਨ ਆਈ ਹੈ ਘਰ, ਪੁਲਿਸ ਚੈੱਕ ਕਰਨ ਆਈ ਹੈ, ਚੱਕ ਹੈ ਤੇ ਪੁਲਿਸ ਨੂੰ ਪਹਿਲੇ ਬਾਥਰੂਮ ਨਹੀਂ ਦੇਖਿਆ ਪੁਲਿਸ ਨੇ। ਪੁਲਿਸ ਨੇ ਬਾਥਰੂਮ ਕੋਈ ਨਹੀਂ ਚੈੱਕ ਕੀਤੇ। ਇਸ ਕਰਕੇ ਨਲਾਇਕੀ ਆ ਪੁਲਿਸ ਵੀ। ਜਿਹੜਾ ਵੀ ਮੁਲਾਜ਼ਮ ਉਹ ਆਇਆ, ਉਸ ਪਹਿਲੇ ਇਮੀਡੀਏਟ ਸਸਪੈਂਡ ਹੋਣਾ ਚਾਹੀਦਾ। ਅਗਰ ਇਹ ਜਿਹੜਾ ਇਹ ਅੱਜ ਮਾਹੌਲ ਬੱਗਿਆ, ਕੀ ਪਤਾ ਉਸ ਟਾਈਮ ਕੀ ਪੋਜੀਸ਼ਨ ਸੀ, ਲੜਕੀ ਬਚ ਜਾਂਦੀ।
ਇੱਕ ਘੰਟਾ ਬੈਠ ਕੇ ਤੁਸੀਂ ਵਿਧਾਇਕ ਸੀਗੇ ਇਸ ਇਲਾਕੇ ਦੇ, ਤੁਸੀਂ ਇਸ ਇਲਾਕੇ ਦੀ ਚੌਕੀ ਪ੍ਰੋਵਾਈਡ ਕਰਵਾਈ ਸੀ।
ਕੋਈ ਅਧਿਕਾਰੀ ਨਹੀਂ ਆਇਆ, ਸਾਰੇ ਉਹਨੂੰ ਲੈ ਕੇ ਚਲੇ ਗਏ ਆ।
ਨਹੀਂ, ਨਹੀਂ।
ਉਹ ਮਾਂ ਬਾਪ ਬੱਚੇ ਦੇ ਰੋ ਰਹੇ, ਕਿੱਦਾਂ ਰੋ ਰਹੇ ਆ।
ਤੁਸੀਂ ਚੌਂਕੀ ਲਈ ਜਿਹੜੀ ਇੱਥੇ ਮੁਹਿੰਮ ਚਲਾਈ ਸੀ, ਚੌਂਕੀ ਜਿਹੜੀ ਬਣਾਈ ਸੀ,
ਜੋ ਹਾਲਾਤ ਤੁਹਾਨੂੰ ਪਤਾ ਹੀ ਹੈ ਲੋਕਾਂ ਨੂੰ।
ਚੌਂਕੀ ਦਾ ਫਾਇਦਾ ਨਹੀਂ ਮਿਲਿਆ ਲੋਕਾਂ ਨੂੰ।
ਚੌਂਕੀ ਵਾਲਾ ਦਾ ਆਪ ਸਸਪੈਂਡ ਚੱਲ ਰਿਹਾ ਇੱਥੇ। ਤੁਹਾਨੂੰ ਪਤਾ ਹੀ ਜਿਹੜੇ ਹਾਲਾਤ ਬਣੇ ਅੱਜ, ਗੈਂਗਸਟਰ, ਗੁੰਡਾ, ਨਸ਼ਾਬਾਜ਼ ਸਾਰੇ ਇਸ ਇਲਾਕੇ 'ਚ ਹੈ। ਇਹ ਸਾਰਾ ਸਰਕਾਰ ਦੀ ਨਲਾਇਕੀ ਹੈ। ਇਹ ਅੱਜ ਬੱਚੀ ਜੇ ਗਈ ਹੈ, ਸਰਕਾਰ ਦੀ ਨਲਾਇਕੀ ਕਰਕੇ ਗਈ ਹੈ। ਜੇ ਕਿਤੇ ਪੁਲਿਸ ਪਹਿਲੇ ਆ ਕੇ ਚੈਕਿੰਗ ਕਰ ਲੈਂਦੀ, ਕਿ ਪਤਾ ਬੱਚੀ ਦੇ ਹਾਲਾਤ ਬਚ ਜਾਂਦੀ, ਬੱਚੀ ਦੇ ਹਾਲਾਤ ਉਹਨੂੰ ਸਾਹ ਘੁੱਟ ਜਾਂਦਾ, ਬਚ ਜਾਂਦਾ।
ਦੇਖੋ, ਇਹ ਜਲੰਧਰ ਵੈਸਟ ਦਿਨੋਂ ਦਿਨ ਕਿਸ ਪਾਸੇ ਜਾ ਰਿਹਾ ਜੀ?
ਆਜੋ ਤੁਹਾਡੇ ਨਾਲ ਸਾਰਾ।
ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ, ਉੱਥੋਂ ਬਰਾਮਦ ਹੋਈ ਸੀ। ਡੈੱਡ ਬੋਡੀ ਦਾ ਲੜਕੀ ਦੀ ਬਾਥਰੂਮ ਤੋਂ ਬਰਾਮਦ ਹੋਈ। ਪ੍ਰਭਲੀਨ ਕੌਰ ਬੇਟੀ ਦਾ ਨਾਮ ਹੈਗਾ, 13-14 ਸਾਲ ਦੀ ਬੇਟੀ ਹੈ। ਉਹ ਜੋ ਦੱਸ ਰਹੇ ਹੈਗੇ ਵੀ ਇਹਨੂੰ ਜਿਹੜੀ ਡੈੱਡ ਬੋਡੀ ਮਿਲੀ ਹੈਗੀ, ਉਹਦਾ ਗਲਾ ਘੁੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਆ ਰੱਖ ਕੇ ਤੇ FSL team ਸਾਡੀ ਮੌਕੇ ਤੇ ਆਈ ਹੈਗੀ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ, ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ ਥੋੜ੍ਹਾ ਇੰਜਰਡ ਸੀ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈ, ਉਹਦਾ ਇਲਾਜ ਕਰਾ ਰਹੇ, ਉਹਦਾ ਬਿਆਨ ਲਿਖ ਰਹੇ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ, ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈਗਾ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ, ਕਿਉਂਕਿ ਇਹ ਤੋਂ ਮਾੜੀ ਹਰਕਤ ਨਹੀਂ ਹੋ ਸਕਦੀ।
ਦੋਸ਼ੀ ਦਾ ਨਾਮ ਕੀ ਹੈ ਸਰ, ਜਿਹਨੂੰ ਤੁਸੀਂ ਲੈ ਕੇ ਗਏ?
ਮੈਂ ਅਜੇ ਮੌਕੇ ਤੇ ਆਇਆ ਹੀ ਹਾਂ।
ਐਸਪੀ ਸਾਹਿਬ, ਇਹਦੇ ਵਿੱਚ ਇੱਕ ਜ਼ਿਕਰ ਕੀਤਾ ਪਰਿਵਾਰ ਨੇ, ਜਿਹੜਾ ਦੋਸ਼ੀ ਸੀ ਉਸਨੇ ਗੱਡੀ ਮੰਗਾਈ ਬਾਹਰੋਂ, ਜਿਸ ਦੀ ਗੱਡੀ ਹੈ ਤੇ ਗੱਡੀ ਤੇ ਇਹਦਾ ਜਿਹੜੀ ਗੱਡੀ ਵਿਅਕਤੀ ਦੇ ਨਾਮ ਉੱਤੇ ਬੰਦੇ ਦੀ ਕਾਰਵਾਈ ਕੀਤੀ ਗਈ।
ਗੱਡੀ ਤੁਸੀਂ ਆਪਣੀ ਕਸਟਡੀ ਚ ਲਓਗੇ?
ਦੇਖੋ, ਗੱਡੀ ਇੱਥੇ ਜੋ ਹੁਣ ਅਸੀਂ ਮੌਕੇ ਤੇ ਦੇਖੀ, ਗੱਡੀ ਲੱਗੀ ਹੋਈ ਹੈ। ਕਿਹਦੀ ਗੱਡੀ ਆ, ਕਿਸ ਪਰਪਸ ਨਾਲ ਉਹ ਘੁਮਾ ਕੇ ਲੈ ਕੇ ਆਇਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਗੱਡੀ ਹੈਗੀ ਆ ਘਰ, ਅਸੀਂ ਜਿਹੜੀ FSL ਦੀ ਟੀਮ ਲੱਗੀ ਹੈ ਘਰ, ਅਸੀਂ ਸੀਲ ਕਰ ਦੇਣ ਲੱਗੇ, ਉਹ ਤੋਂ ਬਾਅਦ ਸੀਲ ਕਰ ਦਾਂਗੇ। ਸਾਡੀ ਪੁਲਿਸ ਪਾਰਟੀ ਜਿਹੜੀ ਇੱਥੇ ਪ੍ਰੋਪਰ ਜਿਹੜੀ ਹੈਗੀ ਹੈ ਲੱਗੂ, ਸੀਲ ਕਰਨ ਤੋਂ ਬਾਅਦ ਜੇ ਜੋ ਵੀ ਜੇ ਗੱਡੀ ਵਾਲੇ ਦੇ ਵਿੱਚ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੀ ਵੀ ਗ੍ਰਿਫਤਾਰੀ ਨਾਲ ਹੋਊਗੀ।
ਸਰ,
ਦੋ ਚੀਜ਼ਾਂ ਕਨਫਰਮ ਕਰ ਦਿਓ, ਬੱਚੀ ਦੀ ਉਮਰ ਕਿੰਨੀ ਹੈ ਔਰ ਦੋਸ਼ੀ ਦੀ ਉਮਰ ਕਿੰਨੀ ਹੈ?
ਬੱਚੀ ਦੀ ਉਮਰ ਤਾਂ ਜੋ ਲਿਖਾਇਆ ਸੀਗਾ ਮੈਂ 13.5, 14 ਸਾਲ ਦੀ ਬੱਚੀ ਹੈਗੀ ਹੈ ਤੇ ਹੈਪੀ ਨਾਂ ਦਾ ਸ਼ਖਸ ਹੈਗਾ ਜਿਹੜਾ ਇੱਥੇ ਗੁਆਂਢ 'ਚ ਰਹਿੰਦਾ ਸੀਗਾ। ਉਹਦੀ ਜਿਹੜੀ ਏਜ ਹੈਗੀ ਹੈ, ਮੇਰਾ ਖਿਆਲ ਮੇਬੀ 50, 45, 50 ਦੇ ਵਿੱਚ ਹੈਗੀ ਹੈ ਜਿਹੜੀ ਤੇ ਬੰਦਾ ਉਹ ਅਸੀਂ ਐਪਰੀਹੈਂਡ ਕਰ ਲਿਆ ਹੈਗਾ। ਜੋ ਇੱਕ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਹੈ ਕਰਕੇ ਔਰ ਇਹਨੂੰ ਅਸੀਂ 100% ਜਿਹੜੀ ਹੈਗੀ ਆ ਫਾਸਟ ਟਰੈਕ ਦੇ ਵਿੱਚ ਜਾ ਕੇ ਔਰ ਜਲਦੀ ਤੋਂ ਜਲਦੀ ਟ੍ਰਾਇਲ ਕਰਾ ਕੇ ਇਹਨੂੰ ਬਣਦੀ ਤੋਂ ਬਣਦੀ ਵੱਧ ਤੋਂ ਵੱਧ ਜਿਹੜੀ ਕਾਨੂੰਨ ਦੀ ਸਜ਼ਾ ਹੈਗੀ ਉਹ ਅਸੀਂ ਕਰਾਵਾਂਗੇ।
ਸਰ, ਇੱਕ ਸਵਾਲ
ਸਾਹਮਣੇ ਆਈ ਹੈਗੀ ਹੈ, CCTV 'ਚ ਬੱਚੀ ਜਾਂਦੀ ਹੋਈ ਨਜ਼ਰ ਆ ਰਹੀ ਹੈ, ਉਹ CCTV ਉਸੇ ਸਮੇਂ ਦੀ ਹੈ ਜਾਂ ਕੁਛ?
ਨਹੀਂ, ਉਹ ਅਸੀਂ ਹੁਣ ਦੇਖਾਂਗੇ ਜੀ, ਤੁਹਾਡੇ ਸਾਹਮਣੇ ਮੌਕੇ ਤੇ ਆਇਆ ਹੈਗਾ। ਜੋ ਵੀ ਕੈਮਰੇ ਲੱਗੇ ਹੈਗੇ ਆ, ਬੱਚੀ ਕਿੰਨੇ ਵਜੇ ਘਰੋਂ ਗਈ, ਕਿੰਨੇ ਵਜੇ ਘਰੇ ਗਈ, ਉਹ ਸਾਰੀ ਅਸੀਂ, ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਹ ਕੁਝ ਦੱਸਿਆ ਗਿਆ ਕਿ ਪੁਲਿਸ ਮੁਲਾਜ਼ਮ
ਹੈਗੀ ਹੈ, ਜਦੋਂ ਘਟਨਾ ਹੋਈ ਹੈ ਉਸ ਸਮੇਂ ਉਹ ਦੋਸ਼ੀ ਦੇ ਘਰ ਹੋਰ ਵੀ ਕੋਈ ਵਿਅਕਤੀ ਸੀ ਜਾਂ ਦੋਸ਼ੀ ਇਕੱਲਾ ਸੀ ਔਰ ਬੱਚੀ ਸੀ?
ਨਹੀਂ, ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ। ਉਹ ਸਾਰਾ ਕੁਝ ਜਿਹੜਾ ਹੈਗਾ ਉਹ ਜਦੋਂ ਹੁਣ ਉਹਦੇ ਅਰੈਸਟ ਪਾਵਾਂਗੇ, ਬੰਦੇ ਦੀ ਅਰੈਸਟ ਪਾਉਣ ਤੋਂ ਬਾਅਦ ਉਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ, ਉਹਦੇ ਵਿੱਚ ਸਾਰੀ ਗੱਲ ਕਲੀਅਰ ਹੋਊਗੀ।
ਜਦੋਂ ਬੱਚੀ ਦੀ ਡੈੱਡ ਬੋਡੀ ਮਿਲੀ, ਜਿਹੜੀ ਦੁਸ਼ਕਰਮ ਦੇ ਆਰੋਪ ਲੱਗੇ ਨੇ, ਉਹ ਲੱਗ ਰਿਹਾ ਸੀ ਕੋਈ ਇਹੋ ਜਿਹੀ ਚੀਜ਼ ਦਾ ਜਾਂ ਫਿਰ ਪੋਸਟਮਾਰਟਮ ਤੋਂ ਬਾਅਦ?
ਉਹ ਦੇਖੋ ਜੀ, ਹੁਣ ਐਜ਼ ਏ ਪੋਸਟਮਾਰਟਮ ਦੇ ਵਿੱਚ ਹੀ ਪਤਾ ਲੱਗੂਗਾ। ਐਜ਼ ਏ ਮੇਲ ਅਫਸਰ, ਸਾਡੇ ਫੀਮੇਲ ਜਿਹੜੇ ਸਟਾਫ ਹੈਗਾ ਉਹਨਾਂ ਨੇ ਚੈੱਕ ਕੀਤਾ ਹੈਗਾ, ਕਿਉਂਕਿ he is not a doctor, she is not doctor. ਇਸ ਕਰਕੇ ਉਹ ਜਿਹੜੀ ਚੀਜ਼ ਹੈਗੀ ਹੈ ਸਾਨੂੰ ਪੋਸਟਮਾਰਟਮ ਹੀ ਪਤਾ ਲੱਗਣੀ ਹੈ ਔਰ ਮੈਡੀਕਲ ਜਿਹੜਾ ਹੈਗਾ ਸਵੇਰੇ ਅਸੀਂ ਕਰਾਵਾਂਗੇ, ਸਾਨੂੰ ਸਵੇਰੇ ਹੀ ਉਹ ਗੱਲ ਕਲੀਅਰ ਹੋ ਜਾਏਗੀ।
ਸਰ, ਇੱਕ ਸਵਾਲ।
ਬਾਕੀ ਜਿਹੜੀ ਡੈਥ ਹੋਈ ਹੈਗੀ ਉਹ ਤਾਂ ਹੋਈ ਹੈਗੀ ਬੱਚੀ ਦੀ, ਠੀਕ ਹੈ, ਉਹਦੇ ਨਿਸ਼ਾਨ ਸਾਨੂੰ ਵੇਖ ਰਹੇ ਹੈਗੇ ਕਰਕੇ ਉਹ ਅੱਗੇ ਜਿਹੜਾ ਨੈਕਸਟ ਕ੍ਰਾਈਮ ਕੀ ਹੈਗਾ ਕਰਕੇ ਉਹਦੇ ਬਾਰੇ ਜਿਹੜਾ ਮੈਡੀਕਲ ਦੇ ਵਿੱਚ ਉਹ ਕਲੀਅਰ ਹੋਊ।
ਇੱਕ ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਪੁਲਿਸ ਪਾਰਟੀ ਆਉਂਦੀ, ਲੱਭਦੀ ਨਹੀਂ ਬੱਚੀ।
ਉਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਉਦੋਂ ਮੈਂ ਕਲੀਅਰ ਕਰੂੰਗਾ। ਜੇ ਉਹਦੇ ਵਿੱਚ ਕਿਸੇ ਵੀ ਮੁਲਾਜ਼ਮ ਦੀ ਉਹ ਅਣਗਹਿਲੀ ਪਾਈ ਜਾਊਗੀ, ਉਹਨੂੰ ਇਮੀਡੀਏਟਲੀ ਉਹਦਾ ਡਿਸਪਲਿਨਰੀ ਐਕਸ਼ਨ ਲਿਆ ਜਾਊਗਾ, ਸਸਪੈਂਡ ਕੀਤਾ।
ਸਰ, ਲੋਕਾਂ ਨੇ ਦੱਸਿਆ ਕਿ ਜਦੋਂ ਪੁਲਿਸ ਪਾਰਟੀ ਜਦੋਂ ਪਹਿਲਾਂ ਆਈ ਹੈ, ਉਸ ਤੋਂ ਬਾਅਦ ਦੋਸ਼ੀ ਜਿਹੜਾ ਗੱਡੀ ਲੈ ਕੇ ਆਇਆ, ਉਸ ਤੋਂ ਬਾਅਦ ਜਾ ਕੇ ਤਾਂ ਇਹ
ਇਹ ਸਾਰੀਆਂ ਚੀਜ਼ਾਂ ਇਹ ਕਲੀਅਰ ਕਰਨ ਵਾਲੀਆਂ ਹੈਗੀਆਂ ਜੀ, ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਕਰਾਂਗੇ ਸਾਰੀ।
ਠੀਕ ਹੈ।